ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਭਖਦੀ ਸਮੱਸਿਆ ਬਾਰੇ ਡਿਸਕਸ਼ਨ ਕਰਾਂਗੇ ਤੇ ਉਹ ਹੈ ਮਾਈਗ੍ਰੇਨ। ਮਾਈਗ੍ਰੇਨ ਇੱਕ ਕ੍ਰੋਨਿਕ ਨਿਊਰੋਲੋਜੀਕਲ ਡਿਸਆਰਡਰ ਹੈ, ਜਿਸ ਵਿੱਚ ਦੁਬਾਰਾ ਦੁਬਾਰਾ ਤਿੱਖੀ ਧੜਕਦੀ ਸਿਰ ਦਰਦ ਹੁੰਦੀ ਹੈ। ਇਹ ਆਮ ਸਿਰ ਦਰਦ ਤੋਂ ਵੱਖਰੀ ਹੁੰਦੀ ਹੈ, ਕਿਉਂਕਿ ਇਸ ਨਾਲ ਮਤਲੀ, ਉਲਟੀ ਵੀ ਆ ਸਕਦੀ ਹੈ। ਇਹ ਰੌਸ਼ਨੀ ਜਾਂ ਸ਼ੋਰ ਤੋਂ ਸੰਵੇਦਨਸ਼ੀਲਤਾ ਹੁੰਦੀ ਹੈ ਤੇ ਦ੍ਰਿਸ਼ਟੀ ਬਦਲਾਅ ਵੀ ਆ ਸਕਦੇ ਨੇ, ਮੀਨਸ ਅੱਖਾਂ ਅੱਗੇ ਹਨੇਰਾ ਆਉਣਾ, ਭੰਬੂ ਤਾਰੇ ਆਉਣਾ, ਠੀਕ ਹੈ, ਇੱਕ ਬਿੰਦੂ ਜਿਹਾ ਬਣ ਜਾਣਾ, ਇਹ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ। ਇਹ ਕੁਛ ਘੰਟਿਆਂ ਤੋਂ ਲੈ ਕੇ 72 ਘੰਟਿਆਂ ਤੱਕ ਇਸ ਦਾ ਸਿਰ ਦਰਦ ਹੋ ਸਕਦਾ ਹੈ। ਇਹ ਕਈ ਤਰ੍ਹਾਂ ਦੀ ਹੁੰਦਾ ਹੈ। ਮਾਈਗ੍ਰੇਨ ਦੀਆਂ ਕਈ ਟਾਈਪਸ ਹੁੰਦੀਆਂ ਨੇ। ਪਹਿਲੀ ਹੈਗੀ ਆ ਮਾਈਗ੍ਰੇਨ ਵਿਦ ਔਰਾ। ਸਿਰ ਦਰਦ ਤੋਂ ਪਹਿਲਾਂ ਅੱਖਾਂ ਦੇ ਸਾਹਮਣੇ ਚਮਕਦੇ ਬਿੰਦੂ, ਲਾਈਨਾਂ ਜਾਂ ਸੁੰਨਾਪਣ ਜਿਹਾ ਹੋ ਜਾਂਦਾ ਹੈ। ਦੂਸਰੀ ਟਾਈਪ ਹੈਗੀ ਆ ਮਾਈਗ੍ਰੇਨ ਵਿਦਆਊਟ ਔਰਾ। ਬਿਨਾਂ ਕਿਸੇ ਵਾਰਨਿੰਗ ਦੇ ਸਿਰ ਦਰਦ ਸਟਾਰਟ ਹੋ ਜਾਂਦਾ ਹੈ। ਕੋਈ ਸਟ੍ਰੈਸ ਨਹੀਂ ਲੈਤੀ, ਕੋਈ ਐਂਗਜ਼ਾਇਟੀ ਨਹੀਂ, ਬਟ ਫਿਰ ਵੀ ਸਿਰ ਦਰਦ ਕਰ ਰਿਹਾ। ਤੀਸਰੀ ਟਾਈਪ ਹੈਗੀ ਹੈ ਕ੍ਰੋਨਿਕ ਮਾਈਗ੍ਰੇਨ। ਮਹੀਨੇ ਵਿੱਚ 15 ਦਿਨਾਂ ਤੋਂ ਵੱਧ ਦਿਨ ਸਿਰ ਦਰਦ ਹੋਣਾ ਕ੍ਰੋਨਿਕ ਮਾਈਗ੍ਰੇਨ ਦੀ ਨਿਸ਼ਾਨੀ ਹੈ। ਮੈਂਸਟਰਲ ਮਾਈਗ੍ਰੇਨ, ਇਹ ਲੇਡੀਜ਼ ਦੇ ਵਿੱਚ ਆਮ ਪ੍ਰੋਬਲਮ ਹੈ। ਮਾਹਵਾਰੀ ਦੇ ਦੌਰਾਨ ਸਿਰ ਦਰਦ ਕਰਦਾ ਹੈ। Some time second day, some time menses start ਹੋਣ ਵਾਲੇ ਨੇ, ਉਸ ਟਾਈਮ 'ਤੇ ਮਾਈਗ੍ਰੇਨ ਦੀ ਪ੍ਰੋਬਲਮ ਬਹੁਤ ਉੱਭਰ ਕੇ ਆਉਂਦੀ ਹੈ। ਸਾਇਲੈਂਟ ਮਾਈਗ੍ਰੇਨ, ਔਰਾ ਤਾਂ ਹੁੰਦਾ ਪਰ ਸਿਰ ਦਰਦ ਨਹੀਂ ਹੁੰਦਾ। ਇਸ ਵਿੱਚ ਆਪਾਂ ਨੂੰ ਸਿਰ ਦਰਦ ਨਹੀਂ ਫੀਲ ਹੁੰਦਾ, ਬਟ ਅੱਖਾਂ ਅੱਗੇ ਭੰਬੂ ਤਾਰੇ ਆਉਣੇ, ਕਾਲੇ ਬਿੰਦੂ ਹੋਣੇ, ਇਹ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ। ਹੁਣ ਆਪਾਂ ਟਾਈਪਸ ਦਾ ਪਤਾ ਕਰ ਲਈਆਂ, ਇਹਦੇ ਕਾਰਨ ਜਾਣਦੇ ਹਾਂ ਕੀ ਹੋ ਸਕਦੇ ਨੇ। ਇਹਦਾ ਐਗਜੈਕਟ ਕਾਰਨ ਅਜੇ ਤੱਕ ਕਿਸੇ ਨੂੰ ਨਹੀਂ ਪਤਾ ਲੱਗਿਆ, ਪਰ ਇਹਦੇ ਨਾਲ ਸੰਬੰਧਿਤ ਹੋ ਸਕਦਾ ਹੈ ਬ੍ਰੇਨ ਕੈਮੀਕਲਸ। ਆਪਣੇ ਬ੍ਰੇਨ ਦੇ ਵਿੱਚ ਕੈਮੀਕਲਸ ਵਰਕ ਕਰਦੇ ਨੇ। ਸੀਰੋਟੋਨਿਨ ਲੈਵਲ ਜਦੋਂ ਘੱਟ ਜਾਂਦਾ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਆਉਂਦੀ ਹੈ। ਸੀਰੋਟੋਨਿਨ ਲੈਵਲ ਆਪਾਂ ਨੂੰ ਹੈਲਪ ਕਰਦਾ ਹੈ ਸਰਵਾਈਵ ਕਰਨ ਦੇ ਵਿੱਚ। ਇਸ ਦੇ ਬਾਰੇ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਡਿਸਕਸ ਕਰਾਂਗੇ। ਦੂਸਰਾ ਕਾਰਨ ਹੈਗਾ ਜੈਨੇਟਿਕ। ਆਪਣੇ ਪਰਿਵਾਰ ਦੇ ਵਿੱਚ ਇਹ ਪ੍ਰੋਬਲਮ ਚੱਲ ਰਹੀ ਹੈ ਤਾਂ ਆਪਾਂ ਨੂੰ ਵੀ ਹੋਣ ਦੇ ਬਹੁਤ ਚਾਂਸ ਨੇ। ਤੀਸਰੀ ਪ੍ਰੋਬਲਮ ਹੈਗੀ ਹੈ ਹਾਰਮੋਨਲ ਚੇਂਜਸ। ਮੈਂਸਟਰਲ ਮਾਹਵਾਰੀ ਦੌਰਾਨ ਹਾਰਮੋਨ ਚੇਂਜ ਹੁੰਦੇ ਨੇ, ਉਸ ਟਾਈਮ 'ਤੇ ਸਿਰ ਦਰਦ ਦੀ ਪ੍ਰੋਬਲਮ ਬਹੁਤ ਵੱਧ ਜਾਂਦੀ ਹੈ। ਚੌਥਾ ਕਾਰਨ ਹੈਗਾ ਐਨਵਾਇਰਮੈਂਟਲ ਫੈਕਟਰ। ਐਨਵਾਇਰਮੈਂਟਲ ਫੈਕਟਰ, ਰੌਸ਼ਨੀ, ਸ਼ੋਰ ਜਾਂ ਮੌਸਮ ਦਾ ਬਦਲਣਾ, ਇਹ ਸਿਰ ਦਰਦ ਕਾਜ਼ ਕਰਦਾ ਹੈ। ਫੋਰ ਐਗਜ਼ਾਮਪਲ, ਸਕੂਲ ਟੀਚਰਸ ਹੋ ਗਈ, ਹੋਸਪਿਟਲ ਦੇ ਵਿੱਚ ਸਟਾਫ ਹੋ ਗਿਆ, ਕਾਰਖਾਨੇ ਦੇ ਵਿੱਚ ਕੰਮ ਕਰਨ ਵਾਲੀ ਲੇਬਰ ਹੋ ਗਈ, ਉਹਨਾਂ ਲੋਕਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ, ਕਿਉਂਕਿ ਉਹਨਾਂ ਦੇ ਵਿੱਚ ਸ਼ੋਰ, ਬੱਚਿਆਂ ਦਾ ਰੌਲਾ ਰੱਪਾ, ਮਸ਼ੀਨਾਂ ਦਾ ਰੌਲਾ, ਇਹ ਸਾਰਾ ਆਪਣੇ ਬ੍ਰੇਨ ਨੂੰ ਇਫੈਕਟ ਕਰਦਾ।
ਹੁਣ ਕਾਰਨ ਵੀ ਪਤਾ ਕਰ ਲਏ, ਟਾਈਪਸ ਵੀ ਪਤਾ ਕਰ ਲਈਆਂ। ਹੁਣ ਆਪਾਂ ਦੇਖਦੇ ਟ੍ਰਿਗਰ, ਕਿਹੜੀਆਂ ਚੀਜ਼ਾਂ ਨਾਲ ਇਹ ਜ਼ਿਆਦਾ ਵੱਧ ਜਾਂਦੀ ਹੈ। ਪਹਿਲਾ ਹੈਗਾ ਸਟ੍ਰੈਸ ਐਂਡ ਐਂਗਜ਼ਾਇਟੀ। ਸਟ੍ਰੈਸ ਲੈ ਰਹੇ ਹੋ, ਕੋਈ ਟਾਈਮ ਮੈਨੇਜਮੈਂਟ ਨਹੀਂ ਹੋ ਪਾ ਰਹੀ ਤੁਹਾਡੇ ਤੋਂ, ਟੈਨਸ਼ਨ ਹੈ ਕਿਸੇ ਚੀਜ਼ ਦੀ ਲਾਈਫ ਦੀਆਂ, ਹਰ ਇੱਕ ਦੀ ਲਾਈਫ ਦੇ ਵਿੱਚ ਟੈਨਸ਼ਨਸ ਨੇ, ਬਟ ਤੁਸੀਂ ਉਸ ਚੀਜ਼ ਨੂੰ ਬਹੁਤ ਜ਼ਿਆਦਾ ਵੱਡਾ ਹਊਆ ਬਣਾਇਆ ਹੋਇਆ, ਉਹਦੀ ਟੈਨਸ਼ਨ ਹੋ ਰਹੀ ਹੈ, ਤਾਂ ਮਾਈਗ੍ਰੇਨ ਦੀ ਪ੍ਰੋਬਲਮ ਆਉਣੀ ਹੀ ਆਉਣੀ ਆ। ਵਿਨ ਆਫ ਟੈਕਨੀਕ ਯੂਜ਼ ਕਰ ਸਕਦੇ ਹੋ, ਬਟ ਇਹਦੇ ਬਾਰੇ ਆਪਾਂ ਲੇਟਰ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਨੀਂਦ ਦੀ ਘਾਟ ਜਾਂ ਬਹੁਤ ਜ਼ਿਆਦਾ ਸੌਣਾ, ਜਾਂ ਤਾਂ ਸੌਂਦੇ ਹੀ ਨਹੀਂ, ਆਪਦੇ ਕੰਮ 'ਚ ਬਿਜ਼ੀ ਰਹਿੰਦੇ ਹੋ, ਜਾਂ ਫਿਰ ਬਹੁਤ ਜ਼ਿਆਦਾ ਸੌਂ ਜਾਂਦੇ ਹੋ ਵੀ ਅੱਜ ਮੇਰੇ ਕੋਲ ਟਾਈਮ ਹੈਗਾ, ਮੈਂ ਸੌਂ ਜਾਂ। ਕੁਝ ਖਾਣ ਪੀਣ ਦੀਆਂ ਵਸਤਾਂ ਜਿਵੇਂ ਕੈਫੀਨ, ਫੂਡ, ਚੀਜ਼, ਅਲਕੋਹਲ, ਜਿਹੜੇ ਲੋਕ ਪਹਿਲੀ ਵਾਰੀ ਲੈਂਦੇ ਨੇ ਜਾਂ ਜ਼ਿਆਦਾ ਚਾਹ ਪੀਂਦੇ ਨੇ ਜਾਂ ਬਹੁਤ ਤਿੱਖਾ ਤਲਿਆ ਭੋਜਨ ਖਾਂਦੇ ਨੇ, ਉਹਨਾਂ ਲੋਕਾਂ ਦੇ ਵਿੱਚ ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਹੈ। ਜ਼ਿਆਦਾ ਸਕਰੀਨ ਟਾਈਮ, ਫਰੀ ਹੈ, ਛੁੱਟੀ ਹੈ, ਠੀਕ ਹੈ, ਬੱਚੇ ਨੇ ਜ਼ਿਆਦਾ ਫੋਨ ਦੇਖਦੇ ਨੇ ਗੇ, ਤਿੱਖੀ ਰੌਸ਼ਨੀ, ਉੱਚਾ ਸ਼ੋਰ ਜਾਂ ਸਟਰੋਂਗ ਸਮੈਲ, ਬਹੁਤ ਤੇਜ਼ ਤੇਜ਼ ਲਾਈਟਸ ਨੇਗੀਆਂ, ਕਲੱਬਸ ਦੇ ਵਿੱਚ ਜਾਂਦੇ ਹੋ, ਬਹੁਤ ਤੇਜ਼ ਲਾਈਟਾਂ ਪੈ ਰਹੀਆਂ ਨੇਗੀਆਂ, ਉਹ ਤੁਹਾਡਾ ਸਿਰ ਦਰਦ ਕੌਜ਼ ਕਰ ਸਕਦੀਆਂ ਨੇ। ਡੀਹਾਈਡਰੇਸ਼ਨ ਸਭ ਤੋਂ ਵੱਡੀ ਪ੍ਰੋਬਲਮ, ਪਾਣੀ ਨਹੀਂ ਪੀਂਦੇ ਆਪਾਂ ਜਿੰਨਾ। ਡਾਕਟਰਸ ਆਮ ਕਹਿੰਦੇ ਨੇ ਕਿ 2 ਤੋਂ 3 ਲੀਟਰ ਪਾਣੀ ਪੀਓ, ਬਟ ਆਪਾਂ ਨੂੰ ਕੋਈ ਮਤਲਬ ਨਹੀਂ ਕਿ ਆਪਾਂ 2 ਲੀਟਰ ਪਾਣੀ ਪੀਏ, ਆਪਾਂ ਸਿਰਫ ਥੋੜ੍ਹਾ ਜਿਹਾ ਪਾਣੀ ਪੀਣਾ। ਇਸ ਕਰਕੇ ਜਿਨ੍ਹਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ, ਉਹਨਾਂ ਨੇ 2 ਟੂ 3 ਲੀਟਰ ਪਾਣੀ ਜਿਹੜਾ ਪੀਣਾ ਹੀ ਪੀਣਾ। ਇਹ ਆਪਦਾ ਜ਼ਿੰਦਗੀ ਦਿਨਚਰਿਆ ਦਾ ਹਿੱਸਾ ਬਣਾ ਲਓ। ਮਾਈਗ੍ਰੇਨ ਦੇ ਟ੍ਰਿਗਰ ਪਤਾ ਕਰ ਲਏ, ਟ੍ਰਿਗਰ ਕੰਟਰੋਲ ਕਰੋਗੇ ਤਾਂ ਕੁਛ ਹੱਦ ਤੱਕ ਜਿਹੜਾ ਮਾਈਗ੍ਰੇਨ ਤੁਹਾਡੇ ਕਾਬੂ 'ਚ ਆ ਸਕਦਾ ਹੈ। ਸਿੰਪਟਮ, ਹੁਣ ਮਾਈਗ੍ਰੇਨ ਚਾਰ ਸਟੇਜਾਂ 'ਚ ਹੁੰਦਾ ਹੈ। ਪਹਿਲੀ ਹੁੰਦੀ ਹੈ ਪ੍ਰੋਡਰੋਮ ਸਟੇਜ। ਇਹ ਆਪਾਂ ਨੂੰ 1-2 ਦਿਨ ਪਹਿਲਾਂ ਹੀ ਸਟਾਰਟ ਹੋ ਜਾਂਦੀ ਹੈ। ਮੂਡ ਚੇਂਜਸ ਆਉਣੇ ਸ਼ੁਰੂ ਹੋ ਜਾਣਗੇ ਤੁਹਾਡਾ, ਬਿਨ ਮਤਲਬ ਤੋਂ ਉਦਾਸੀ, ਰੋਣਾ ਆਉਣਾ ਸ਼ੁਰੂ ਹੋ ਜੂ, ਉਬਾਸੀਆਂ ਲੱਗ ਜਾਣਗੀਆਂ, ਫੂਡ ਕ੍ਰੇਵਿੰਗ ਸ਼ੁਰੂ ਹੋ ਜਾਣਗੀਆਂ, ਮੈਂ ਆਹ ਖਾ ਲਾਂ, ਉਹ ਖਾ ਲਾਂ, ਮਿੱਠਾ ਖਾ ਲਾਂ, ਨਮਕੀਨ ਖਾ ਲਾਂ, ਜੋ ਵੀ ਤੁਹਾਡੀ ਪਸੰਦ ਹੈ। ਨੈਕ ਪੇਨ, ਤੁਹਾਡੀ ਗਰਦਨ 'ਤੇ ਹਲਕਾ ਫੁਲਕਾ ਦਰਦ ਸ਼ੁਰੂ ਹੋ ਜਾਂਦਾ ਹੈ। ਇਹਦਾ ਮਤਲਬ ਹੁੰਦਾ ਵੀ ਬ੍ਰੇਨ ਸਟੈਮ ਅਤੇ ਹਾਈਪੋਥੈਲਮਸ ਐਕਟੀਵੇਟ ਹੋ ਗਏ, ਉਹ ਇਹ ਸਾਰੀਆਂ ਪ੍ਰੋਬਲਮਸ ਕਾਜ਼ ਕਰਦੇ ਨੇ। ਜਦੋਂ ਬ੍ਰੇਨ ਅਤੇ ਹਾਈਪੋਥੈਲਮਸ ਐਕਟੀਵੇਟ ਹੋ ਜਾਂਦੇ ਨੇ, ਉਸੇ ਨਾਲ ਹੀ ਮੂਡ ਚੇਂਜਸ ਆਉਂਦੀਆਂ ਨੇ, ਉਸੇ ਦੇ ਨਾਲ ਹੀ ਕ੍ਰੇਵਿੰਗਸ ਹੁੰਦੀਆਂ ਨੇਗੀਆਂ। ਫਿਰ ਹੁੰਦੀ ਹੈ ਦੂਜੀ ਸਟੇਜ ਆਉਂਦੀ ਹੈ ਔਰਾ। ਔਰਾ ਇਹ 30 ਤੋਂ ਲੈ ਕੇ 60 ਮਿੰਟ ਪਹਿਲਾਂ ਸ਼ੁਰੂ ਹੁੰਦਾ ਹੈਗਾ, ਮਤਲਬ ਮਾਈਗ੍ਰੇਨ ਦਾ ਦਰਦ ਉੱਠਣ ਵਾਲਾ ਹੈ, ਉਸ ਤੋਂ ਘੰਟਾ ਪਹਿਲਾਂ ਇਹ ਔਰਾ ਦੀ ਪ੍ਰੋਬਲਮ ਆ ਜਾਂਦੀ ਹੈ। ਇਹ 'ਚ ਵਿਜ਼ੂਅਲ ਡਿਸਟਰਬੈਂਸ ਹੋ ਜਾਂਦੀਆਂ ਨੇ, ਅੱਖਾਂ ਅੱਗੇ ਭੰਬੂ ਤਾਰੇ ਜਾਣੇ, ਨੰਬਨੈਸ ਹੋ ਜਾਣੀ, ਬੋਲਣ ਦੇ ਵਿੱਚ ਪ੍ਰੋਬਲਮ ਆਉਣੀ, ਕੋਈ ਗੱਲਾਂ ਕਰ ਰਿਹਾ, ਤੁਹਾਨੂੰ ਬੋਲਦੇ ਬੋਲਦੇ ਥੱਕ ਜਾਂਦੇ ਹੋ, ਯਾਰ ਮੈਥੋਂ ਨਹੀਂ ਬੋਲਿਆ ਹੋਰ ਜਾ ਰਿਹਾ, ਠੀਕ ਹੈ। ਇਹ ਔਰਾ ਫੇਜ਼ ਹੁੰਦੀ, ਇਹਦੇ ਵਿੱਚ ਕੀ ਹੁੰਦਾ? ਕੋਰਟੀਕਲ ਸਪਰੈਡਿੰਗ ਡਿਪਰੈਸ਼ਨ ਹੋ ਜਾਂਦਾ ਬ੍ਰੇਨ ਦੇ ਵਿੱਚ। ਇਹ ਸਲੋ ਇਲੈਕਟ੍ਰੀਕਲ ਵੇਵ ਹੁੰਦੀ ਹੈ ਆਪਣੇ ਬ੍ਰੇਨ ਦੇ ਵਿੱਚ। ਇਹ ਕੀ ਕਰਦੀ ਹੈ? ਪਹਿਲਾਂ ਨਿਊਰੋਨਸ ਨੂੰ ਐਕਸਾਈਟ ਕਰ ਦਿੰਦੀ ਹੈ ਅਤੇ ਫਿਰ ਇਮੀਡੀਏਟਲੀ ਇਨਹਿਬਿਟ ਕਰ ਦਿੰਦੀ ਹੈ, ਜਿਹਦੇ ਨਾਲ ਹੀ ਆਪਾਂ ਨੂੰ ਚਮਕਦਾਰ ਬਿੰਦੂ ਜਿਹਾ ਨਹੀਂ ਬਣ ਜਾਂਦਾ, ਅਤੇ ਟੈਂਪਰੇਰੀ ਅੱਖਾਂ ਅੱਗੇ ਹਨੇਰਾ ਆ ਜਾਂਦਾ ਜਾਂ ਬੋਲਦੇ ਬੋਲਦੇ ਹੰਭ ਜਾਂਦੇ ਹਾਂ, ਥੱਕ ਜਾਂਦੇ ਹਾਂ, ਠੀਕ ਹੈ। ਇਹ ਚੀਜ਼ ਕੀ ਕਰਦੀ ਹੈ? ਟਰਾਈਜੈਮੀਨਲ ਨਰਵ ਨੂੰ ਐਕਟੀਵੇਟ ਕਰ ਦਿੰਦੀ ਹੈ। ਜਦੋਂ ਟਰਾਈਜੈਮੀਨਲ ਨਰਵ, ਜਿਹੜੀ ਕਿ ਆਪਣੀ ਕ੍ਰੇਨੀਅਲ ਨਰਵ ਪੰਜਵੀਂ ਹੈਗੀ, ਐਕਟੀਵੇਟ ਹੋ ਗਈ, ਇਹਨੇ ਕੀ ਕਰਨਾ? ਬ੍ਰੇਨ ਜਿਹੜੀਆਂ ਕਵਰਿੰਗਸ ਹੁੰਦੀਆਂ ਨੇਗੀਆਂ ਡਿਊਰਾ ਮੈਟਰ ਤੋਂ ਪੇਨ ਸਿਗਨਲ ਚੱਕਣੇ ਨੇ ਅਤੇ ਬ੍ਰੇਨ ਸਟੈਮ ਵੱਲ ਭੇਜ ਦਿੰਦੀ ਹੈ ਅਤੇ ਇਹਦੇ ਨਾਲ ਜਿਹੜੀਆਂ ਬਲੱਡ ਵੈਸਲਸ ਨੇਗੀਆਂ, ਉਹ ਡਾਇਲੇਟ ਹੋ ਜਾਂਦੀਆਂ ਨੇ ਅਤੇ ਉਹਨਾਂ 'ਚ ਇਨਫਲਾਮੇਸ਼ਨ ਹੋ ਜਾਂਦੀ ਹੈ। ਜਦੋਂ ਇਨਫਲਾਮੇਸ਼ਨ ਹੋ ਗਈ ਤਾਂ ਆਪਾਂ ਨੂੰ ਪੇਨ ਹੋਣਾ ਸਟਾਰਟ ਹੋ ਜਾਂਦਾ, ਅਟੈਕ ਆਉਂਦਾ ਹੈ ਮਾਈਗ੍ਰੇਨ ਦਾ। ਧੜਕਦਾ ਸਿਰ ਦਰਦ, ਉਲਟੀ, ਰੋਸ਼ਨੀ ਤੋਂ ਇੰਟੋਲਰੈਂਸ, ਇਹ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ। ਫਿਰ ਚੌਥੀ ਸਟੇਜ ਆਉਂਦੀ ਹੈ ਜੀ ਪੋਸਟ ਡਰੋਮ ਸਟੇਜ। ਇਹਦੇ ਵਿੱਚ, ਪੋਸਟ ਡਰੋਮ ਦੇ ਵਿੱਚ ਕੀ ਹੁੰਦਾ? ਜਿਹੜਾ ਬ੍ਰੇਨ ਸੈਟਲ ਜਿਹੜਾ ਫੇਜ਼ ਹੈਗਾ, ਪੇਨ ਸੈਟਲ ਹੋਣ ਤੋਂ ਬਾਅਦ ਆਪਾਂ ਨੂੰ ਫਟੀਗ, ਕਨਫਿਊਜ਼ਨ, ਲੋ ਮੂਡ ਅਤੇ ਡਿਜ਼ੀਨੈਸ ਮਹਿਸੂਸ ਹੁੰਦੀ। ਕਿਉਂ? ਕਿਉਂਕਿ ਕੈਮੀਕਲ ਇੰਬੈਲੈਂਸ ਹੋਇਆ ਅਤੇ ਸੀਰੋਟੋਨਿਨ ਜਿਹੜਾ ਲੈਵਲ ਆਪਣਾ ਘਟਿਆ, ਉਹਦੀ ਹੌਲੀ ਹੌਲੀ ਰਿਕਵਰੀ ਹੁੰਦੀ ਹੈ। ਉਹਦੀ ਵਜ੍ਹਾ ਕਰਕੇ ਥਕਾਵਟ, ਸਿਰ ਦਰਦ ਤੋਂ ਬਾਅਦ ਤੁਸੀਂ ਫੀਲ ਕਰੋਗੇ ਕਿ ਪੂਰੀ ਤਰ੍ਹਾਂ ਥੱਕ ਗਏ ਹੁੰਦੇ ਹੋ, ਜਿੱਦਾਂ ਕਨਫਿਊਜ਼ਨ, ਯਾਰ ਕੀ ਹੋ ਗਿਆ, ਕਨਫਿਊਜ਼ ਹੋ ਜਾਂਦੇ ਹੋ, ਫੂਡ ਸਵਿੰਗਸ ਆਉਂਦੇ, ਮੂਡ ਸਵਿੰਗਸ ਆ ਜਾਂਦੇ ਨੇਗੇ, ਠੀਕ ਹੈ। ਉਦਾਸ ਹੋ ਗਏ, ਕਦੇ ਖੁਸ਼ ਹੋ ਗਏ, ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਚਲੋ ਹੁਣ ਆਪਾਂ ਕਾਰਨ ਜਾਣ ਲਏ, ਟ੍ਰਿਗਰ ਜਾਣ ਲਏ, ਹੁਣ ਆਪਾਂ ਗੱਲ ਕਰਦੇ ਹਾਂ ਟਰੀਟਮੈਂਟ ਦੀ। ਇਹਦਾ ਐਜ ਸੱਚ ਕੋਈ ਟਰੀਟਮੈਂਟ ਨਹੀਂ ਹੈ, ਬਟ ਇੱਕ ਡਾਕਟਰੀ ਸਲਾਹ ਦੇ ਨਾਲ ਇੱਕ ਲੰਬਾ ਲੌਂਗ ਟਰਮ ਇਹਦੀ ਮੈਡੀਸਨ ਖਾਣੀ ਪੈਣੀ ਹੈ ਆਪਾਂ ਨੂੰ। 3 to 6 year the medicine ਹੁੰਦੀ ਹੈ, ਜਿਹਦੇ ਵਿੱਚ ਡਾਕਟਰ ਆਪਾਂ ਨੂੰ anti seizure control medicine, anti depressant, ਉਹ ਵਾਲੀਆਂ ਮੈਡੀਸਨਸ ਦਿੰਦੇ ਨੇ, ਜਿਹਦੇ ਨਾਲ ਹੌਲੀ ਹੌਲੀ ਕਰਕੇ ਆਪਾਂ ਜਿਹੜੀ ਇਹ ਆਪਣੇ ਹਿੱਲੇ ਨੇ ਬ੍ਰੇਨ ਦੇ ਨਿਊਰੋਨਸ, ਉਹਨਾਂ ਨੂੰ ਰਿਲੈਕਸ ਕਰ ਸਕਦੇ ਹਾਂ। ਅਦਰਵਾਈਜ਼ ਇਹਦਾ ਸਿੰਪਟੋਮੈਟਿਕ ਟਰੀਟਮੈਂਟ ਹੈ। ਸਿੰਪਟੋਮੈਟਿਕ ਟਰੀਟਮੈਂਟ ਮਤਲਬ ਜਿੱਦਾਂ ਦਾ ਸਿੰਪਟਮ ਨੇ, ਜੇ ਉਲਟੀ ਆ ਰਹੀ ਤਾਂ ਉਹਦੀ ਮੈਡੀਸਨ ਲੈ ਲਓ, ਸਿਰ ਦਰਦ ਹੈ ਤਾਂ ਸਿਰ ਦਰਦ ਦੀ ਮੈਡੀਸਨ ਲੈ ਲਓ ਅਤੇ ਬਸ। ਇਹਦੇ 'ਚ ਲਾਈਫ ਸਟਾਈਲ ਚੇਂਜਸ ਨੇ। ਸਲੀਪ ਇੱਕ ਫਿਕਸ ਟਾਈਮ 'ਤੇ ਲਓ, ਇੱਕ ਫਿਕਸ ਟਾਈਮ 'ਤੇ ਜਾਗੋ। ਆਪਾਂ ਅਕਸਰ ਹੀ ਕੀ ਕਰਦੇ ਹਾਂ? ਫੋਰ ਐਗਜ਼ਾਮਪਲ, ਟੀਚਰਸ the example ਲੈਂਦੇ ਹਾਂ। ਹਰ ਰੋਜ਼ ਤਾਂ ਟਾਈਮ 'ਤੇ ਉੱਠਣਾ, ਸਕੂਲ ਜਾਣਾ, ਬਟ ਜਿਸ ਦਿਨ ਸਕੂਲ ਨਹੀਂ ਜਾਣਾ, ਉਸ ਦਿਨ ਪਏ ਰਹਿਣਾ। ਡਿਸਟਰਬ ਕਰ ਲਿਆ ਆਪਣਾ ਸਿਸਟਮ, ਫਿਰ ਸਿਰ ਦਰਦ ਹੋਣਾ ਸਟਾਰਟ ਹੋਊਗਾ, ਠੀਕ ਹੈ ਨਾ? ਇੱਕ ਪਰਟੀਕੂਲਰ ਪਤਾ ਹੈ ਕੱਲ੍ਹ ਦੀ ਛੁੱਟੀ, ਆਰਾਮ ਨੂੰ ਰਾਤ ਨਾਲ ਆਰਾਮ ਨਾਲ ਫੋਨ ਦੇਖੋ। ਬੱਚੇ, ਉਹਨਾਂ ਨੂੰ ਛੁੱਟੀ, ਆਰਾਮ ਨਾਲ 11-12 ਵਜੇ ਤੱਕ ਫੋਨ ਦੇਖੋ। ਇਹ ਸਾਰੀਆਂ ਪ੍ਰੋਬਲਮ ਸਿਰ ਦਰਦ ਕਾਜ਼ ਕਰਦੀਆਂ ਨੇ। ਮੈਡੀਟੇਸ਼ਨ ਕਰ ਸਕਦੇ ਹੋ, ਬਰੀਥਿੰਗ ਐਕਸਰਸਾਈਜ਼ਸ ਕਰੋ। ਉਹਦੇ ਨਾਲ ਕੀ ਹੈ, ਹੋਰ ਕੋਈ ਮੈਥਡ ਨਹੀਂ ਨਿਊਰੋਨਸ ਨੂੰ ਦੁਬਾਰਾ ਤੋਂ ਰੀਜਨਰੇਟ ਕਰਨ ਦਾ ਜਾਂ ਉਹਨਾਂ ਨੂੰ ਹੈਲਦੀ ਰੱਖਣ ਦਾ, ਸਿਵਾਏ ਬਰੀਥਿੰਗ ਟੈਕਨੀਕਸ ਤੋਂ। ਡੇਅਰੀ, ਪ੍ਰੋਸੈਸਡ ਫੂਡ ਹੋ ਗਈ, ਜੰਕ ਫੂਡਸ ਹੋ ਗਏ, ਟਰਾਈ ਕਰੋ ਅਵੋਇਡ ਕਰਨ ਦੀ। ਦਿਨਚਰਿਆ ਦਾ ਹਿੱਸਾ ਬਣ ਚੁੱਕੇ ਨੇ, ਬਟ ਤੁਹਾਨੂੰ ਉਹ ਪ੍ਰੋਬਲਮ ਹੈ, ਆਪਦੀ ਪ੍ਰੋਬਲਮ ਤੁਸੀਂ ਸੋਲਵ ਕਰਨੀ ਹੈ, ਤਾਂ ਉਸ ਟਾਈਮ ਦੇ ਲਈ ਤੁਹਾਨੂੰ ਉਹ ਪ੍ਰੋਬਲਮ, ਉਹ ਖਾਣ ਪੀਣ 'ਤੇ ਕੰਟਰੋਲ ਰੱਖਣਾ ਪੈਣਾ।
ਆਪਣੀ ਫੂਡ 'ਤੇ ਮਾਈਗ੍ਰੇਨ ਡਾਇਰੀ ਬਣਾ ਲਓ, ਉਹ 'ਤੇ ਲਿਖ ਲਓ ਵੀ ਅੱਜ ਮੈਨੂੰ ਇਸ ਖਾਣਾ ਖਾਧਾ ਸੀ ਤਾਂ ਮੈਨੂੰ ਮਾਈਗ੍ਰੇਨ ਮੇਰਾ ਦਰਦ ਸਟਾਰਟ ਹੋਇਆ, ਅੱਜ ਮੈਂ ਇਸ ਇਸ ਇਨਸਾਨ ਨਾਲ ਗੱਲ ਕੀਤੀ ਸੀ, ਇਸ ਕਲਾਸ ਨੂੰ ਅਟੈਂਡ ਕੀਤਾ ਸੀ ਜਾਂ ਇਹ ਪਰਟੀਕੂਲਰ ਪਾਰਟੀ ਨੂੰ ਅਟੈਂਡ ਕੀਤਾ ਸੀ, ਉਹਦੀ ਵਜ੍ਹਾ ਕਰਕੇ ਮੈਨੂੰ ਇਹ ਪ੍ਰੋਬਲਮ ਹੋਈ ਸੀ। ਤਾਂ ਕੀ ਆ, ਉਹ ਜਦੋਂ ਤੁਸੀਂ ਡਾਇਰੀ ਬਣਾ ਲਓਗੇ ਨਾ, ਫਿਰ ਤੁਹਾਨੂੰ ਆਪਦੇ ਟ੍ਰਿਗਰ, ਤੁਸੀਂ ਆਪਦੀ ਬਾਡੀ ਨੂੰ ਜਾਣ ਲਓਗੇ ਅਤੇ ਤੁਸੀਂ ਮਾਈਗ੍ਰੇਨ 'ਤੇ ਕਾਬੂ ਪਾ ਸਕਦੇ ਹੋ। ਹੋਰ ਕੀ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ, ਮੱਥੇ ਜਾਂ ਗਰਦਨ 'ਤੇ ਠੰਡੀਆਂ ਪੱਟੀਆਂ ਰੱਖ ਲਓ, ਠੀਕ ਹੈ ਜੀ। ਹਨੇਰੇ ਅਤੇ ਸ਼ਾਂਤ ਕਮਰੇ ਵਿੱਚ ਸੌਣ ਦੀ ਕੋਸ਼ਿਸ਼ ਕਰੋ। ਇਹ ਜੇ ਸਾਰੀਆਂ ਗੱਲਾਂ ਕਰੋਗੇ ਤਾਂ ਤੁਸੀਂ ਮਾਈਗ੍ਰੇਨ 'ਤੇ ਕਾਫੀ ਹੱਦ ਤੱਕ ਕਾਬੂ ਪਾ ਲਓਗੇ। ਉਮੀਦ ਕਰਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨ।